ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਕਿ ਕਣਕ ਦੀ ਫਸਲ ਦੇ ਮੌਜੂਦਾ ਹਾਲਾਤ, ਇਹਦੇ ਅਨੁਸਾਰ ਜਿਹੜੀ ਕਿਸ ਤਰ੍ਹਾਂ ਦੀ ਫਸਲ ਰਹਿ ਸਕਦੀ ਹੈ। ਕੁਝ ਕਿਸਾਨ ਵੀਰ ਆ ਜਿਹੜੇ ਤੇਲੇ ਵਾਲੀ ਸਪਰੇਅ ਨਾਲ ਪੁੱਛ ਰਹੇ ਆ, ਜਿਹਦੇ ਵਿੱਚ ਪੀਲੀ ਕੁੰਗੀ ਤੋਂ ਉੱਲੀ ਨਾਸ਼ਕ ਜਾਂ ਤੇਲੇ ਵਾਲੀ ਸਪਰੇਅ ਨਾਲ ਜਿਹੜੇ ਹੈਗੇ ਐਨ ਪੀ ਕੇ ਨਾਲ ਬੋਰਨ। ਕਈ ਕਿਸਾਨ ਵੀਰ ਮੈਂਗਨੀਜ਼ ਜਾਂ ਮੈਗਨੀਸ਼ੀਅਮ, ਜ਼ਿੰਕ ਇਹਦੀਆਂ ਨਾਲ ਸਪਰੇਆਂ ਬਾਰੇ ਪੁੱਛ ਰਹੇ, ਇੰਨਾ ਕੁਛ ਮਿਕਸ ਕਰਨ ਬਾਰੇ, ਉਹਦੇ ਬਾਰੇ ਆਪਾਂ ਜਾਣਕਾਰੀ ਸਾਂਝੀ ਕਰਾਂਗੇ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਜੇ ਫੇਸਬੁੱਕ ਪੇਜ 'ਤੇ ਦੇਖ ਰਹੇ ਹੋ ਤਾਂ ਪੇਜ ਤੁਸੀਂ ਫੋਲੋ ਕਰ ਸਕਦੇ ਹੋ ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਡੇ ਤਾਈਂ ਪਹੁੰਚਦੀ ਰਹੇ। ਸੋ ਕਿਸਾਨ ਵੀਰੋ, ਕਣਕ ਦੀ ਫਸਲ ਦੀ ਬਿਜਾਈ ਤੋਂ ਲੈ ਕੇ ਆਪਾਂ ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ, ਜਿਹੜੀਆਂ ਸਪਰੇਆਂ ਹੋਣੀਆਂ ਸੀ, ਕਿਉਂਕਿ ਪੰਦਰਾਂ ਵੀਹ ਦਿਨ ਦੀ ਕਣਕ ਤੋਂ ਲੈ ਕੇ ਜਿਹੜੀ ਮੈਂਗਨੀਜ਼ ਦੀ ਸਪਰੇਅ ਆਪਾਂ ਦੋ ਤਿੰਨ, ਜਿਹਦੇ ਵਿੱਚ ਨਾਲ ਜ਼ਰੂਰਤ ਅਨੁਸਾਰ ਜ਼ਿੰਕ ਅਤੇ ਕਲੀ ਦਾ ਪਾਣੀ ਅਤੇ ਯੂਰੀਆ, ਇਹਦੇ ਬਾਰੇ ਤੁਹਾਨੂੰ ਦੱਸਿਆ ਸੀ। ਜਿਹੜੇ ਕਿਸਾਨ ਵੀਰਾਂ ਨੇ ਦੋ ਤੋਂ ਤਿੰਨ ਸਪਰੇਆਂ ਇਹ ਕੀਤੀਆਂ ਨੇ, ਬਹੁਤ ਟੋਪ ਦੀ ਫਸਲ, ਵਧੀਆ ਨਤੀਜੇ ਜਿਹੜੇ ਇਹਦੇ ਸਪਰੇਅ ਦੇ ਮਿਲੇ ਆ। ਅਤੇ ਕਈ ਥਾਵਾਂ ਦੇ ਉੱਤੇ ਮੀਂਹ ਪੈਣ ਦੇ ਬਾਵਜੂਦ ਵੀ ਕਣਕ ਦੇ ਵਿੱਚ ਪੀਲਾਪਣ ਨਜ਼ਰ ਨਹੀਂ ਆਇਆ, ਕਿਉਂਕਿ ਆਪਾਂ ਜਿਹੜੇ ਜ਼ਰੂਰਤ ਅਨੁਸਾਰ ਤੱਤਾਂ ਦੀ ਜਿਹੜੀ ਸਪਰੇਅ ਕੀਤੀ ਹੋਈ ਸੀ। ਕਿਉਂਕਿ ਜਦੋਂ ਮੀਂਹ ਪੈ ਕੇ ਪਾਣੀ ਖੜ੍ਹਦਾ ਜਾਂ ਜਿਹੜਾ ਸੂਰਜ ਨਹੀਂ ਨਜ਼ਰ ਆਉਂਦਾ ਕਈ ਕਈ ਦਿਨ ਅਤੇ ਧੁੰਦ ਵਾਲਾ ਵਾਤਾਵਰਨ ਰਹਿੰਦਾ, ਤਾਂ ਜਦੋਂ ਕਣਕ ਨੂੰ ਜ਼ਰੂਰਤ ਅਨੁਸਾਰ ਪਹਿਲਾਂ ਤੱਤ ਦਿੱਤੇ ਹੋਏ ਆ ਤਾਂ ਬਹੁਤ ਘੱਟ ਪੀਲਾਪਣ ਜਾਂ ਕਣਕ ਬਹੁਤ ਘੱਟ ਦਬਦੀ ਹੈ। ਜਿਨ੍ਹਾਂ ਨੇ ਉਦੋਂ ਸਪਰੇਆਂ ਕੀਤੀਆਂ ਉਹਨਾਂ ਨੂੰ ਬਹੁਤ ਇਹਦਾ ਨਤੀਜਾ ਚੰਗਾ ਮਿਲੂਗਾ। ਕੋਈ ਕਿਸਾਨ ਵੀਰਾਂ ਨੇ ਪਹਿਲਾਂ ਮੈਂਗਨੀਜ਼ ਦੀ ਸਪਰੇਅ ਨਹੀਂ ਕੀਤੀ ਅਤੇ ਹੁਣ ਜਿਹੜੀ ਨਸਾਰੇ 'ਤੇ ਵੀ ਮੈਂਗਨੀਜ਼ ਦੇ ਜਿਹੜੇ ਘਾਟ ਦੇ ਲੱਛਣ ਆ, ਨਿਸ਼ਾਨੀਆਂ ਨਜ਼ਰ ਆ ਰਹੀਆਂ। ਕੋਈ ਥਾਵਾਂ 'ਤੇ ਪਹਿਲਾਂ ਜ਼ਿੰਕ ਦੀ ਘਾਟ ਵੀ ਆਈ, ਕਿਸਾਨ ਵੀਰਾਂ ਨੂੰ ਇਹਦੇ ਬਾਰੇ ਜਿਹੜਾ ਹੈਗਾ ਪਹਿਲਾਂ ਨਾਲ ਦੀ ਨਾਲ ਆਪਾਂ ਦੱਸਿਆ ਸੀਗਾ ਕਿ ਉੱਥੇ ਜਿਹੜਾ ਹੈਗਾ ਸਲਫਰ ਵਗੈਰਾ ਪਾਉਂਦੇ ਰਹੇ, ਪਰ ਜ਼ਿੰਕ ਦੀ ਘਾਟ ਦੀਆਂ ਨਿਸ਼ਾਨੀਆਂ ਬਾਰੇ ਕਿਸਾਨ ਵੀਰਾਂ ਨੇ ਬਹੁਤਾ ਧਿਆਨ ਨਹੀਂ ਦਿੱਤਾ। ਜ਼ਿੰਕ ਦੀ ਘਾਟ ਕਿਤੇ ਕਿਤੇ ਨਜ਼ਰ ਆਈ ਹੈ, ਜ਼ਿਆਦਾਤਰ ਮੈਂਗਨੀਜ਼ ਦੀ ਘਾਟ ਦੀਆਂ ਨਿਸ਼ਾਨੀਆਂ। ਪਰ ਜਦੋਂ ਆਪਾਂ ਨਸਾਰੇ 'ਤੇ ਸਪਰੇਅ ਹੁਣ ਮੈਂਗਨੀਜ਼ ਦੀ ਕਰਾਂਗੇ, ਉਹਦਾ ਆਪਾਂ ਨੂੰ ਬਹੁਤਾ ਫਾਇਦਾ ਨਹੀਂ ਹੋਣ ਵਾਲਾ, ਕਿਉਂਕਿ ਜਦੋਂ ਫਸਲ ਫਟਾਰੇ 'ਤੇ ਸੀਗੀ, ਗਰੋਥ ਕਰ ਰਹੀ ਹੈ, ਉਦੋਂ ਜੇ ਤੱਤ ਦੀ ਘਾਟ ਰਹਿ ਗਈ ਤਾਂ ਨਸਾਰੇ ਸਮੇਂ ਆਪਾਂ ਜੇ ਉਹਦੀ ਸਪਰੇਅ ਵੀ ਕਰਾਂਗੇ ਤਾਂ ਉਹਦਾ ਆਪਾਂ ਨੂੰ ਬਹੁਤਾ ਫਾਇਦਾ ਨਹੀਂ ਹੋਣ ਵਾਲਾ। ਪੀਲੀ ਕੁੰਗੀ ਕਿਤੇ ਕਿਤੇ ਜਿਹੜਾ ਪੀ ਆਈ ਯੂ ਲੁਧਿਆਣਾ ਵੱਲੋਂ ਜਦੋਂ ਸਰਵੇ ਪਿਛਲੇ ਦਿਨੀਂ ਕੀਤਾ ਗਿਆ ਤਾਂ ਕਿਤੇ ਕਿਤੇ ਅਨੰਦਪੁਰ ਅਤੇ ਰੋਪੜ ਸਾਹਿਬ ਜਿਹੜਾ ਹੈਗਾ ਅਨੰਦਪੁਰ ਸਾਹਿਬ ਅਤੇ ਰੋਪੜ ਦੇ ਏਰੀਏ 'ਚ ਕਿਤੇ ਕਿਤੇ ਨਜ਼ਰ ਆਈ ਸੀਗੀ। ਮੰਜੇ ਜਿੰਨਾ ਪੀੜੀ ਜਿੰਨਾ ਥਾਂ, ਉੱਥੇ ਤੁਰੰਤ ਜਿਹੜੀਆਂ ਸਪਰੇਆਂ ਕਰਵਾਤੀਆਂ। ਸੋ ਬਹੁਤੀ ਕੋਈ ਸਮੱਸਿਆ ਪੀਲੀ ਕੁੰਗੀ ਦੀ ਹੈ ਨਹੀਂ। ਵੈਸੇ ਵੀ ਕਿਸਾਨ ਵੀਰ ਜ਼ਰੂਰਤ ਅਨੁਸਾਰ ਉੱਲੀ ਨਾਸ਼ਕ ਕਰ ਰਹੇ ਜੀ ਤੋਂ ਕਰਨਾਲ ਬੰਟ ਤੋਂ ਜਾਂ ਹੋਰ ਉੱਲੀ ਰੋਗਾਂ ਤੋਂ ਜਿਹੜਾ ਝੰਡਾ ਪੱਤਾ ਰੋਗ ਰਹਿਤ ਰਵੇ ਅਤੇ ਝਾੜ ਵਧੀਆ ਰਵੇ। ਅਤੇ ਤੇਲੇ ਬਾਰੇ ਕਿਸਾਨ ਵੀਰ ਪੁੱਛ ਰਹੇ, ਤੇਲੇ ਦੀ ਕਿਸਾਨ ਵੀਰੋ ਨਾ ਮਾਤਰ ਜਾਂ ਬਿਲਕੁਲ ਸਮੱਸਿਆ ਅਜੇ ਹੈ ਨਹੀਂ ਗੀ, ਟੈਂਪਰੇਚਰ ਜ਼ਰੂਰ ਅਪ ਜਾ ਰਿਹਾ। ਸੋ ਜ਼ਰੂ ਜਿਹੜਾ ਮਿਕਸ ਕਰਕੇ ਜਿਹੜੀ ਤੇਲੇ ਵਾਲੀਆਂ ਸਪਰੇਆਂ, ਜੇ ਤੁਸੀਂ ਹੋਰ ਐਨ ਪੀ ਕੇ ਵਗੈਰਾ ਸਪਰੇਅ ਕਰਦੇ ਤਾਂ ਨਾਲ ਸਪਰੇਅ ਕਰਨ ਤੋਂ ਗੁਰੇਜ਼ ਕਰੋ। ਜੇ ਆਪਾਂ ਪਹਿਲਾਂ ਹੀ ਸਪਰੇਅ ਕਰ ਦਿਆਂਗੇ, ਜੇ ਜਦੋਂ ਜੇ ਅਟੈਕ ਹੁੰਦਾ ਤਾਂ ਕਈ ਵਾਰ ਜਿਹੜੀ ਰਜਿਸਟੈਂਸ ਦੀ ਸਮੱਸਿਆ ਆਉਂਦੀ ਹੈ, ਵਾਰ-ਵਾਰ ਆਪਾਂ ਸਪਰੇਆਂ ਕਰੀ ਜਾਂਦੇ ਮਿਕਸ ਕਰ ਕਰਕੇ। ਸੋ ਜ਼ਰੂਰਤ ਅਨੁਸਾਰ ਹੀ ਕੀੜੇ ਮਕੌੜੇ ਵਾਲੀ ਸਪਰੇਅ ਜਦੋਂ ਅਟੈਕ ਹੋਵੇ ਤਾਂ ਉਦੋਂ ਬਾਅਦ ਆਪਾਂ ਨੂੰ ਕਰਨੀ ਚਾਹੀਦੀ, ਪਹਿਲਾਂ ਨਹੀਂ। ਬਿਮਾਰੀ ਦੀ ਸਪਰੇਅ ਆਪਾਂ ਬਿਮਾਰੀ ਆਉਣ ਤੋਂ ਪਹਿਲਾਂ ਜੇ ਉਹਦੇ ਮੌਸਮ ਦੇ ਹਾਲਾਤ ਆ ਜਾਂ ਫਸਲ ਦੀ ਸਟੇਜ ਉਹ ਆ, ਫਿਰ ਆਪਾਂ ਉੱਲੀ ਨਾਸ਼ਕ ਕਰ ਸਕਦੇ ਹੁੰਦੇ ਹਾਂ। ਪਰ ਜਿਹੜੀ ਕੀੜੇ ਮਕੌੜੇ ਵਾਲੀ ਸਪਰੇਅ ਆ, ਇਹ ਜਦੋਂ ਅਟੈਕ ਹੋਵੇ ਜ਼ਰੂਰਤ ਅਨੁਸਾਰ ਉਦੋਂ ਹੀ ਕਰਨੀ ਚਾਹੀਦੀ, ਕਿਉਂਕਿ ਇਹਦੇ ਨਾਲ ਬਹੁਤਾ ਨੁਕਸਾਨ ਨਹੀਂ ਹੁੰਦਾ, ਜਿਹੜਾ ਕਿ ਬਿਮਾਰੀਆਂ ਨਾਲ ਜ਼ਿਆਦਾ ਹੁੰਦਾ। ਜਿਹੜੀਆਂ ਇਨਫੈਕਸ਼ਨ ਜਿਹੜੀ ਅੰਦਰ ਹੋ ਜਾਂਦੀ, ਪਹਿਲਾਂ ਆਪਾਂ ਨੂੰ ਨਿਸ਼ਾਨੀਆਂ ਨਜ਼ਰ ਨਹੀਂ ਆਉਂਦੀਆਂ, ਫਿਰ ਜਦੋਂ ਜ਼ਿਆਦਾ ਇਨਫੈਕਸ਼ਨ ਹੁੰਦੀ ਫਿਰ ਨਿਸ਼ਾਨੀਆਂ ਨਜ਼ਰ ਆਉਂਦੀਆਂ ਅਤੇ ਉਦੋਂ ਬਾਅਦ ਸਪਰੇਅ ਕਰਨ ਨਾਲ ਉਦੋਂ ਪਹਿਲਾਂ ਜਿਹੜਾ ਹੈਗਾ ਥੋੜ੍ਹਾ ਬਹੁਤਾ ਨੁਕਸਾਨ ਹੋ ਚੁੱਕਿਆ ਹੁੰਦਾ। ਸੋ ਜਿਹੜਾ ਓਵਰਆਲ ਫਸਲ ਹੈ ਤਕਰੀਬਨ ਸੈਟਿਸਫੈਕਟਰੀ, ਸੰਤੋਸ਼ਜਨਕ ਹੈਗੀ ਹੈ, ਪਰ ਕਈ ਥਾਵਾਂ 'ਤੇ ਕਣਕ ਕਾਫੀ ਦਬੀ ਰਹੀ, ਜਿੱਥੇ ਪੀਲਾਪਨ ਜਿਹੜਾ ਹੈਗਾ ਕਣਕ ਨੇ ਨਹੀਂ ਛੱਡਿਆ। ਤਾਂ ਹੁਣ ਕਿਸਾਨ ਵੀਰੋ ਉਹ ਜਿਹੜਾ ਸਮਾਂ ਲੰਘ ਚੁੱਕਿਆ ਕਿ ਆਪਾਂ ਸਪਰੇਆਂ ਕਰਕੇ ਹੁਣ ਕਣਕ ਨੇ, ਕਿਉਂਕਿ ਹੁਣ ਜਿਹੜਾ ਜਦੋਂ ਤਣੇ 'ਚ ਗੰਢਾਂ ਪੈ ਜਾਂਦੀਆਂ, ਫਸਲ ਰਿਪਰੋਡਕਟਿਵ ਸਟੇਜ 'ਤੇ ਆ ਜਾਂਦੀ ਹੈ, ਤਾਂ ਉਦੋਂ ਬਾਅਦ ਤਾਂ ਨਿਸਾਰਾ ਹੀ ਕਰਨਾ। ਫਟਾਰੇ ਵਾਲਾ ਟਾਈਮ ਜਾਂ ਜਿਹੜੇ ਤੱਤਾਂ ਵਾਲੀ ਸਪਰੇਅ ਕਰਨ ਵਾਲਾ ਟਾਈਮ, ਉਹਦਾ ਟਾਈਮ ਲੰਘ ਜਾਂਦਾ। ਹੁਣ ਸਿਰਫ ਆਪਾਂ ਨਿਸਾਰੇ ਟਾਈਮ ਐਨ ਪੀ ਕੇ ਕਰਨਾ ਹੁੰਦਾ ਤੇਰ੍ਹਾਂ ਜ਼ੀਰੋ ਪੰਤਾਲੀ, ਜਾਂ ਬੋਰੋਨ ਜਿਹੜਾ ਕਰਨਾ ਹੁੰਦਾ ਸੱਤਰ ਅੱਸੀ ਗ੍ਰਾਮ ਤਾਈਂ, ਜਾਂ ਉੱਲੀ ਨਾਸ਼ਕ। ਇਸ ਸਪਰੇਅ ਦਾ ਹੀ ਸਮਾਂ। ਮੈਗਨੀਜ਼ ਜਾਂ ਮੈਗਨੀਸ਼ੀਅਮ ਜਾਂ ਹੋਰ ਤੁਸੀਂ ਜਿਹੜੀਆਂ ਵੀ ਸਪਰੇਆਂ ਕਰੋਗੇ ਉਹਦਾ ਆਪਾਂ ਨੂੰ ਬਹੁਤਾ ਫਾਇਦਾ ਹੋਣ ਵਾਲਾ ਨਹੀਂ ਗਾ, ਕਿਉਂਕਿ ਫਟਾਰੇ ਤਾਂ ਟਾਈਮ ਆਪਾਂ ਜਿਹੜੀਆਂ ਸਪਰੇਆਂ ਕਰਨੀਆਂ ਹੁੰਦੀਆਂ। ਕਈ ਕਿਸਾਨ ਵੀਰਾਂ ਨੇ ਲੇਟ ਤੱਕ ਜਾ ਕੇ ਸੱਤਰ ਸੱਤਰ ਦਿਨ ਤੱਕ ਜਾ ਕੇ ਵੀ ਜਿਹੜੀ ਯੂਰੀਆ ਪਾਈ ਹੈ, ਅਤੇ ਪਰਮਾਤਮਾ ਨਾ ਕਰੇ ਜੇ ਅੱਗੇ ਜਾ ਕੇ ਮੌਸਮ ਖਰਾਬ ਹੋਇਆ ਤਾਂ ਜਿੱਥੇ ਆਪਾਂ ਲੇਟ ਯੂਰੀਆ ਪਾਈ ਹੈ ਉੱਥੇ ਕਣਕ ਡਿੱਗਣ ਦੀ ਸਭ ਤੋਂ ਜ਼ਿਆਦਾ ਸਮੱਸਿਆ ਆ ਸਕਦੀ ਹੈ, ਕੀੜੇ ਮਕੌੜੇ ਬਿਮਾਰੀਆਂ ਦੀ ਸਮੱਸਿਆ ਵੀ ਜ਼ਿਆਦਾ ਆ ਸਕਦੀ ਹੈ, ਕਿਉਂਕਿ ਇੱਕ ਵਾਰ ਤਾਂ ਤੁਹਾਨੂੰ ਫਸਲ ਨਜ਼ਰ ਆਊ ਕਿ ਯੂਰੀਆ ਪਾ ਕੇ ਬਹੁਤ ਵਧੀਆ ਜਿਹੜੀ ਫਸਲ ਹਰੇਵਾਈ ਬਹੁਤ ਜ਼ਿਆਦਾ ਆ ਗਈ ਹੈ, ਪਰ ਲੇਟ ਯੂਰੀਆ ਪਾਉਣ ਦੇ ਨੁਕਸਾਨ ਵੀ ਹੁੰਦੇ ਆ। ਸੋ ਅਗਲੇ ਦਿਨ ਹੀ ਜਿਹੜਾ ਵੀਹ ਬਾਈ ਤਰੀਕ ਤਾਈਂ ਦੁਬਾਰਾ ਥੋੜ੍ਹਾ ਬਹੁਤਾ ਮੌਸਮ ਜੇ ਵਿਗੜਦਾ ਤਾਂ ਉਦੋਂ ਪਹਿਲਾਂ ਪਹਿਲਾਂ ਤੁਸੀਂ ਜ਼ਰੂਰਤ ਅਨੁਸਾਰ ਜਿਹੜੀ ਐਨ ਪੀ ਕੇ ਜਾਂ ਉੱਲੀ ਨਾਸ਼ਕ ਹੈ ਜਾਂ ਬੋਰੋਨ ਹੈ, ਜਿਹੜੀਆਂ ਤੁਸੀਂ ਸਪਰੇਆਂ ਕਰਨੀਆਂ ਨੇ, ਇਹ ਟਾਈਮਲੀ ਕਿਰਪਾ ਕਰਕੇ ਖਤਮ ਕਰ ਲਓ ਕਿ ਮੌਸਮ ਜੇ ਖਰਾਬ ਵੀ ਹੁੰਦਾ ਤਾਂ ਆਪਣੀ ਸਪਰੇਅ ਉਹ ਰਹਿ ਨਾ ਜਾਵੇ। ਨਿਸਾਰੇ ਤੋਂ ਪਹਿਲਾਂ ਪਹਿਲਾਂ ਜਿਹੜੀ ਇਹ ਸਪਰੇਅ ਹੈ ਹੋਣੀ ਚਾਹੀਦੀ ਹੈ ਤਾਂ ਕਿ ਆਪਣੀ ਫਸਲ ਦਾ ਝਾੜ ਵਧੀਆ ਰਹੇ, ਝੰਡਾ ਪੱਤਾ ਰੋਗ ਰਹਿਤ ਰਹੇ ਉੱਲੀ ਨਾਸ਼ਕ ਦੇ ਨਾਲ। ਹੋਰ ਕੋਈ ਸਵਾਲ ਹੋਵੇ ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤੋ, ਬਹੁਤ।